wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਅਕਸਰ ਹੀ ਸਵੇਰੇ ਸਵੇਰੇ ਨਾਸ਼ਤੇ ਦੇ ਵਿੱਚ ਲੋਕ ਜਿਹੜੇ ਕਿ ਪਰੌਂਠਿਆਂ ਦੇ ਨਾਲ ਘਿਓ ਖਾਣਾ ਪਸੰਦ ਕਰਦੇ ਨੇ, ਪਰ ਤੁਹਾਨੂੰ ਪਤਾ ਹੈ ਕਿ ਘਿਓ ਹਰ ਚੀਜ਼ ਦੇ ਨਾਲ ਨਹੀਂ ਖਾਇਆ ਜਾ ਸਕਦਾ। ਲੋਕ ਇਸ ਨੂੰ ਫਾਇਦੇ ਦੇ ਤੌਰ ਤੇ ਖਾਂਦੇ ਨੇ, ਪਰ ਕਈ ਵਾਰ ਇਸ ਦੇ ਫਾਇਦੇ ਦੀ ਬਜਾਏ ਇਸ ਦਾ ਜਿਹੜਾ ਕਿ ਗਲਤ ਅਸਰ ਜਿਹੜਾ ਕਿ ਸਾਡੇ ਸਿਹਤ ਤੇ ਪੈਂਦਾ ਹੈ ਤੇ ਕਾਫੀ ਜ਼ਿਆਦਾ ਉਹ ਨੁਕਸਾਨਦਾਇਕ ਜਿਹੜਾ ਹੋ ਸਕਦਾ ਹੈ। ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਸਤਾਰ ਦੇ ਨਾਲ ਦੱਸਾਂਗੇ ਕਿ ਕਿਹੜੀਆਂ ਚੀਜ਼ਾਂ ਦੇ ਨਾਲ ਘਿਓ ਨਹੀਂ ਖਾਣਾ ਚਾਹੀਦਾ। ਭਾਰਤੀ ਘਰਾਂ ਵਿੱਚ ਘਿਓ ਦਾ ਸੇਵਨ ਆਮ ਕੀਤਾ ਜਾਂਦਾ ਹੈ। ਘਿਓ ਸਿਹਤ ਦੇ ਨਾਲ-ਨਾਲ ਸਰੀਰ ਦੇ ਲਈ ਵੀ ਬਹੁਤ ਫਾਇਦੇਮੰਦ ਹੈ। ਘਿਓ ਖਾਣ ਦੇ ਨਾਲ ਸਰੀਰ ਨੂੰ ਬਹੁਤ ਸਾਰਾ ਪੋਸ਼ਣ ਮਿਲਦਾ ਹੈ। ਇਹ ਸਦੀਆਂ ਤੋਂ ਆਯੁਰਵੈਦਿਕ ਦਵਾਈ ਦਾ ਵੀ ਹਿੱਸਾ ਰਿਹਾ ਹੈ। ਸਿਹਤਮੰਦ ਚਰਬੀ ਨਾਲ ਭਰਪੂਰ ਘਿਓ ਪਾਚਨ ਕਿਰਿਆ ਨੂੰ ਵਧਾਉਣ, ਪੌਸ਼ਟਿਕ ਤੱਤਾਂ ਤੇ ਸੋਖਣ ਨੂੰ ਬਿਹਤਰ ਬਣਾਉਣ ਅਤੇ ਸਿਹਤਮੰਦ ਅੰਤੜੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਬਹੁਤ ਫਾਇਦੇਮੰਦ ਹੈ। ਘਿਓ ਵਿਟਾਮਿਨ A, D, E ਅਤੇ K ਨਾਲ ਵੀ ਭਰਪੂਰ ਹੁੰਦਾ ਹੈ, ਜੋ ਕਿ ਮਜ਼ਬੂਤ ਇਮਿਊਨਿਟੀ, ਸਿਹਤਮੰਦ ਸਕਿਨ ਅਤੇ ਹੱਡੀਆਂ ਲਈ ਜ਼ਰੂਰੀ ਹਨ। ਘਿਓ ਰੋਟੀ, ਦਾਲ ਅਤੇ ਹੋਰ ਬਹੁਤ ਸਾਰੇ ਭੋਜਨਾਂ ਨਾਲ ਚੰਗੀ ਤਰ੍ਹਾਂ ਜਾਂਦਾ ਹੈ ਅਤੇ ਪਕਵਾਨਾਂ ਦੇ ਪੌਸ਼ਟਿਕ ਮੁੱਲਾਂ ਨੂੰ ਬਿਹਤਰ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਪਰ ਕੁਝ ਭੋਜਨ ਅਜਿਹੇ ਹਨ ਜਿਨ੍ਹਾਂ ਨਾਲ ਘਿਓ ਦਾ ਸੇਵਨ ਕਰਨਾ ਠੀਕ ਨਹੀਂ ਹੈ, ਕਿਉਂਕਿ ਜੇਕਰ ਇਹ ਇਕੱਠੇ ਖਾਧੇ ਜਾਣ ਤਾਂ ਨੁਕਸਾਨਦੇਹ ਹੋ ਸਕਦੇ ਹਨ ਤੇ ਇਸ ਦੇ ਨਾਲ ਸਿਹਤ ਨੂੰ ਨੁਕਸਾਨ ਹੋ ਸਕਦਾ ਹੈ। ਆਯੁਰਵੈਦਿਕ ਡਾਕਟਰ ਸ਼੍ਰੇਯ ਸ਼ਰਮਾ ਨੇ ਦੱਸਿਆ ਕਿ ਘਿਓ ਦੇ ਨਾਲ ਕਿਹੜੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਅਤੇ ਇਸ ਦੇ ਨਾਲ ਕੀ ਹੁੰਦਾ ਹੈ। ਆਯੁਰਵੈਦਿਕ ਡਾਕਟਰ ਦੇ ਅਨੁਸਾਰ ਘਿਓ ਦਾ ਸੇਵਨ ਹਮੇਸ਼ਾ ਸਿਹਤ ਲਈ ਫਾਇਦੇਮੰਦ ਹੁੰਦਾ ਹੈ। ਘਿਓ ਖਾਣ ਦੇ ਨਾਲ ਨਾ ਸਿਰਫ ਸਰੀਰ ਨੂੰ ਫਾਇਦਾ ਹੁੰਦਾ ਹੈ, ਸਗੋਂ ਕਈ ਬਿਮਾਰੀਆਂ ਤੋਂ ਵੀ ਬਚਾਇਆ ਜਾਂਦਾ ਹੈ ਤੇ ਇਸ ਦੇ ਵਿੱਚ ਮੌਜੂਦ ਸਿਹਤਮੰਦ ਚਰਬੀ ਤੰਦਰੁਸਤ ਅਤੇ ਕਿਰਿਆਸ਼ੀਲ ਰਹਿਣ ਦੇ ਵਿੱਚ ਮਦਦ ਕਰਦੇ ਹਨ। ਘਿਓ ਦੇ ਵਿੱਚ ਕਈ ਤਰ੍ਹਾਂ ਦੇ ਵਿਟਾਮਿਨ ਅਤੇ ਖਣਿਜ ਹੁੰਦੇ ਹਨ ਜੋ ਸਿਹਤਮੰਦ ਰਹਿਣ ਦੇ ਲਈ ਜ਼ਰੂਰੀ ਹਨ, ਪਰ ਕੁਝ ਚੀਜ਼ਾਂ ਦਾ ਸੁਮੇਲ ਇਸ ਦੇ ਪੋਸ਼ਣ ਨੂੰ ਵਧਾਉਂਦਾ ਹੈ ਅਤੇ ਕੁਝ ਅਜਿਹੇ ਸੁਮੇਲ ਹਨ ਜਿਸ ਕਾਰਨ ਸਮੱਸਿਆ ਘਟਣ ਦੀ ਬਜਾਏ ਵੱਧ ਸਕਦੀ ਹੈ। ਸਭ ਤੋਂ ਪਹਿਲਾਂ ਆਉਂਦਾ ਹੈ ਸ਼ਹਿਦ ਅਤੇ ਘਿਓ। ਜੀ ਹਾਂ, ਆਯੁਰਵੈਦ ਦੇ ਅਨੁਸਾਰ ਸ਼ਹਿਦ ਅਤੇ ਘਿਓ ਨੂੰ ਬਰਾਬਰ ਮਾਤਰਾ ਵਿੱਚ ਮਿਲਾਉਣ ਦੇ ਨਾਲ ਇੱਕ ਜ਼ਹਿਰੀਲੀ ਮਿਸ਼ਰਣ ਬਣ ਜਾਂਦੀ ਹੈ, ਜਿਸ ਨਾਲ ਪਾਚਨ ਅਤੇ ਮੈਟਾਬੋਲਿਜ਼ਮ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ ਤੇ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਇਕੱਠੇ ਮਿਲਾਉਣ ਦੇ ਨਾਲ ਅੰਤੜੀਆਂ ਤੇ ਬਨਸਪਤੀ ਨੂੰ ਵਿਗਾੜਿਆ ਜਾ ਸਕਦਾ ਹੈ ਤੇ ਸਮੇਂ ਦੇ ਨਾਲ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਬਣਦੇ ਹਨ। ਹਾਲਾਂਕਿ ਸ਼ਹਿਦ ਅਤੇ ਘਿਓ ਦੋਵੇਂ ਆਪਣੇ ਆਪ ਦੇ ਵਿੱਚ ਸਿਹਤਮੰਦ ਹਨ, ਪਰ ਕੁਝ ਹਾਲਾਤਾਂ ਵਿੱਚ ਇਹਨਾਂ ਦਾ ਮਿਸ਼ਰਣ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਦੂਜੀ ਚੀਜ਼, ਮੱਛੀ ਅਤੇ ਘਿਓ।
ਆਯੁਰਵੈਦ ਦੇ ਅਨੁਸਾਰ ਮੱਛੀ ਅਤੇ ਘਿਓ ਨੂੰ ਇਕੱਠੇ ਨਹੀਂ ਖਾਣਾ ਚਾਹੀਦਾ। ਮੱਛੀ ਕੁਦਰਤ ਦੇ ਵਿੱਚ ਗਰਮ ਹੁੰਦੀ ਹੈ ਤੇ ਜਦੋਂ ਕਿ ਘਿਓ ਕੁਦਰਤ ਦੇ ਵਿੱਚ ਠੰਡਾ ਹੁੰਦਾ ਹੈ। ਦੋਵਾਂ ਨੂੰ ਇਕੱਠੇ ਖਾਣ ਦੇ ਨਾਲ ਪਾਚਨ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਹਨ ਅਤੇ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਇਕੱਠੇ ਹੋ ਸਕਦੇ ਨੇ। ਇਸ ਦੇ ਨਾਲ ਘਿਓ ਅਤੇ ਮੱਛੀ ਖਾਣਾ ਸਕਿਨ ਦੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਨੇ, ਜਿਵੇਂ ਕਿ ਐਲਰਜੀ ਅਤੇ ਧੱਫੜ ਆਦਿ ਹੋ ਜਾਂਦੇ ਨੇ, ਤੇ ਅਜਿਹੀ ਸਥਿਤੀ ਵਿੱਚ ਘਿਓ ਅਤੇ ਮੱਛੀ ਦੇ ਸੇਵਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਮੂਲੀ ਅਤੇ ਘਿਓ। ਅਕਸਰ ਮੂਲੀ ਇੱਕ ਜੜ੍ਹਾਂ ਵਾਲੀ ਸਬਜ਼ੀ ਹੈ ਜੋ ਕਿ ਤਿੱਖੀ ਅਤੇ ਗਰਮ ਹੁੰਦੀ ਹੈ। ਜਦੋਂ ਘਿਓ ਦੇ ਨਾਲ ਖਾਧਾ ਜਾਂਦਾ ਹੈ, ਜੋ ਕਿ ਤੇਲ ਯੁਕਤ ਅਤੇ ਠੰਡਾ ਹੁੰਦਾ ਹੈ, ਤਾਂ ਇਹ ਮਿਸ਼ਰਣ ਪੇਟ ਫੁੱਲਣਾ, ਐਸਿਡਿਟੀ ਜਾਂ ਬਦਹਜ਼ਮੀ ਵਰਗੀਆਂ ਪਾਚਨ ਸਮੱਸਿਆਵਾਂ ਅਤੇ ਪੇਟ ਫੁੱਲਣਾ ਪੈਦਾ ਕਰ ਸਕਦਾ ਹੈ। ਅਗਲੀ ਚੀਜ਼, ਦਹੀਂ ਅਤੇ ਘਿਓ। ਅਕਸਰ ਲੋਕੀ ਸਵੇਰੇ ਦਹੀਂ ਤੇ ਘਿਓ ਇਕੱਠੇ ਖਾਂਦੇ ਨੇ, ਪਰ ਦੱਸ ਦਿੰਦੇ ਹਾਂ, ਦਹੀਂ ਅਤੇ ਘਿਓ ਦੋਵੇਂ ਭਾਰੀ ਅਤੇ ਤੇਲ ਯੁਕਤ ਹੁੰਦੇ ਨੇ। ਇਹਨਾਂ ਨੂੰ ਇਕੱਠੇ ਖਾਣ ਦੇ ਨਾਲ ਪਾਚਨ ਪ੍ਰਣਾਲੀ ਦੀ ਕਾਰਜਸ਼ੀਲਤਾ ਹੌਲੀ ਹੋ ਸਕਦੀ ਹੈ ਤੇ ਮਾਹਿਰਾਂ ਦੇ ਅਨੁਸਾਰ ਦਹੀਂ ਅਤੇ ਘਿਓ ਇਕੱਠੇ ਖਾਣ ਦੇ ਨਾਲ ਪਾਚਨ ਕਿਰਿਆ ਹੌਲੀ ਹੋ ਸਕਦੀ ਹੈ, ਜ਼ਹਿਰੀਲੇ ਪਦਾਰਥ ਇਕੱਠੇ ਹੋ ਸਕਦੇ ਹਨ ਅਤੇ ਸਕਿਨ ਦੀਆਂ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਤਾਂ ਇਹ ਕੁਝ ਚੀਜ਼ਾਂ ਨੇ ਜਿਨ੍ਹਾਂ ਦਾ ਤੁਸੀਂ ਧਿਆਨ ਜਿਹੜਾ ਕਿ ਰੱਖ ਸਕਦੇ ਹੋ, ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸਭ ਨੂੰ ਤੁਸੀਂ ਆਪਣੇ ਡਾਕਟਰ ਦੇ ਨਾਲ, ਮਾਹਿਰ ਦੇ ਨਾਲ ਸੰਪਰਕ ਕਰਕੇ ਹੀ ਜਿਹੜਾ ਕਿ ਆਪਣੇ ਜੀਵਨ ਦੇ ਵਿੱਚ ਇਸ ਨੂੰ ਅਡੈਪਟ ਕਰਨਾ, ਲਿਆਉਣਾ। ਤੇ ਤੁਹਾਨੂੰ ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਤੱਥ ਜਾਣਕਾਰੀ ਇਹ ਆਮ ਜਾਣਕਾਰੀ ਤੇ ਆਧਾਰਿਤ ਹੈ ਤੇ ਵਿਸ਼ਵ ਵਾਰਤਾ ਇਹਨਾਂ ਦੀ ਪੁਸ਼ਟੀ ਨਹੀਂ ਕਰਦਾ। ਇਹਨਾਂ ਨੂੰ ਅਜ਼ਮਾਉਣ ਤੋਂ ਪਹਿਲਾਂ ਸੰਬੰਧਿਤ ਮਾਹਿਰਾਂ ਦੀ ਸਲਾਹ ਜ਼ਰੂਰ ਲਵੋ ਤੇ ਇਹ ਤਰ੍ਹਾਂ ਹੋਰ ਟਿਪਸ ਨੂੰ ਜਾਣਨ ਦੇ ਵਾਸਤੇ ਸਾਡੇ ਚੈਨਲ ਵਿਸ਼ਵ ਵਾਰਤਾ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਵੋ।